ਤੇ ਅ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ ਅਕੋਰਡਿੰਗਲੀ we will take.
ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਅਫੀਮ ਦੀ ਖੇਤੀ ਜਿਹੜੀ ਬੀਜ ਰਹੇ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਅਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਅਫੀਮ ਜਿਹਨੂੰ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੋ- ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਅਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਅਮ, ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ ਹੈ।
ਹਾਂਜੀ।
ਬਿਲਕੁਲ। ਤੇ ਅ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਅਫੀਮ ਦੀ ਖੇਤੀ ਜਿਹੜੀ ਬੀਜ ਰਹੇ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਅਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਅਫੀਮ ਜਿਹਨੂੰ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ, ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ, ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਅਫੀਮ ਜਿਹਨੂੰ ਤਿਆਰ ਹੁੰਦੀ ਹੈ, ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਅਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ ਦੀ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਸਰ, ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਅਫੀਮ ਜਿਹਨੂੰ ਤਿਆਰ ਹੁੰਦੀ ਹੈ, ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਅਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ ਦੀ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ, ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਿਹਨੂੰ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ, ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਿਹਨੂੰ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਬਿਲਕੁਲ। ਤੇ ਅ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਬਿਲਕੁਲ। ਤੇ ਅ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jaswinder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਅਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਅਫੀਮ ਉਹਨਾਂ ਨੇ ਕੱਢੀ ਹੋਣੀ ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ ਹੈ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jaswinder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਅਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਅਫੀਮ ਉਹਨਾਂ ਨੇ ਕੱਢੀ ਹੋਣੀ ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ ਹੈ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ P S I T park ਦੀ।
ਮਤਲਬ ਅਰੈਸਟ ਹੋ ਗਈ ਹੈ ਮਤਲਬ ਮਾਲਕ?
ਹਾਂ, both both were arrested and now they will be produced in the court.
ਅੱਛਾ, ਮਾਲਕ ਵੀ ਅਰੈਸਟ ਕੀਤਾ ਗਿਆ।
ਹਾਂਜੀ।
ਤੇ ਅਹ, ਕੀ ਕਹਿਣਾ, ਅੱਗੇ ਵੀ ਇੱਕ ਹੋਰ ਵੀ ਚੈਕਿੰਗ ਦੌਰਾਨ ਹੈਗੀ, ਮਤਲਬ ਕੋਈ ਵੀ ਹੋਰ ਨਰਸਰੀਆਂ ਦੀ ਵੀ ਚੈਕਿੰਗ ਕੀਤੀ?
ਹਾਂ, ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਵੀ ਜੋ ਵੀ ਕੁਝ ਮਿਲਿਆ ਤਾਂ accordingly we will take action.
ਸੋ ਇਸੇ ਸਾਡੇ ਨਾਲ ਡੀਐਸਪੀ ਜਿਨ੍ਹਾਂ ਦੇ ਵੱਲੋਂ ਜਿਹੜੀ ਫੀਮ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਸੀ, ਉਸ ਜਿਹੜੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਵਿੱਚ ਫੀਮ ਦੀ ਖੇਤੀ ਜਿਹੜੀ ਬੀਜ ਰਹੀ ਸੀ ਤਾਂ ਨਰਸਰੀ ਵਿੱਚੋਂ ਬਰਾਮਦ ਹੋਏ ਨੇ ਬੂਟੇ। ਸਾਡੇ ਨਾਲ ਡੀਐਸਪੀ ਦਿਲਸ਼ੇਰ ਅ, ਸਰ, ਕ- ਕਿੱਥੇ ਕਿਹੜੀ ਜਗ੍ਹਾ ਤੇ ਜਿਹੜੀ ਅੱਜ ਫੀਮ ਦੀ ਖੇਤੀ ਤੁਸੀਂ ਜਿਹੜੀ ਫੜੀ ਹੈ?
ਇਹ ਬਲੂਮਿੰਗਡੇਲ ਨਰਸਰੀ ਹੈਗੀ ਕਿਸ਼ਨਗੜ੍ਹ ਦੇ ਕੋਲ, ਤੇ ਉਸ ਜਗ੍ਹਾ ਤੇ ਅਸੀਂ ਇਹ nursery on the tip of a secret information ਸਾਡੀ ਟੀਮ ਹੈ ਜਿਹੜੀ ਉਹ ਰਾਤ ਪੁੱਜੀ ਸੀ ਤੇ ਪਤਾ ਲੱਗਿਆ ਤਾਂ ਉੱਥੇ ਨਰਸਰੀ 'ਚ ਇਹ ਬਲੂਮਿੰਗਡੇਲ 'ਚ ਇਹ ਪੋਪੀ ਪਲਾਂਟਸ ਲੱਗੇ ਹੋਏ ਸੀ। ਤੇ ਵੈਰੀਫਾਈ ਕਰਨ ਤੋਂ ਬਾਅਦ A S I Rahul called me on the spot, so I along with Inspector Jasminder Singh ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ। ਅਸੀਂ ਦੇਖਿਆ ਉੱਥੇ ਪੋਪੀ ਹਸਕ ਦੇ ਪਲਾਂਟ, ਇਹਦੇ ਓਪੀਅਮ ਪੋਪੀ ਪਲਾਂਟਸ ਲੱਗੇ ਹੋਏ ਸੀ।
ਕਿੰਨੇ ਪਲਾਂਟ ਸਰ, ਤੇ ਇਹ ਜਿਹੜੀ ਖੇਤੀ ਕੌਣ ਕਰ ਰਿਹਾ ਸੀ?
ਇਹ ਓਨਰ ਹੈਗਾ ਜਿਹੜਾ, ਇਹਨੇ ਮਾਲੀ ਤੋਂ ਬਿਜਵਾਈ ਸੀ ਤੇ ਇਹ ਸੱਤ ਸੌ ਪੱਚੀ ਪਲਾਂਟ ਹੈ ਜਿਨ੍ਹਾਂ ਦਾ weight ਵੀਹ ਕਿਲੋ ਪੰਜ ਸੌ ਸੱਤਰ ਗ੍ਰਾਮ ਹੈ।
ਮਤਲਬ ਜਿਹੜੇ ਡੋਡੇ ਹੁੰਦੇ ਨੇ ਜਾਂ ਜਿਹੜੀ ਇੱਕ ਫੀਮ ਜਦੋਂ ਤਿਆਰ ਹੁੰਦੀ ਹੈ ਤਾਂ ਉਹ ਪੂਰਾ ਮਤਲਬ ਪ੍ਰੋਪਰ ਲੱਗੇ ਹੋਏ ਸੀ ਬੂਟੇ ਨਾਲ?
ਪੱਕਾ ਲੱਗੇ ਹੋਏ ਸੀ ਔਰ ਇਹਨਾਂ ਨੂੰ ਕੱਟ ਵੀ ਲੱਗੇ ਹੋਏ ਸੀ।
ਅੱਛਾ, ਕੱਟ ਲੱਗੇ ਸੀ, ਮਤਲਬ ਫੀਮ ਉਹਨਾਂ ਨੇ ਕੱਢੀ ਹੋਣੀ, ਜਿੱਦਾਂ ਵੀ ਜਿਹੜਾ ਪ੍ਰੋਸੈਸ ਹੁੰਦਾ।
ਮੇ ਬੀ ਉਹ ਉਹਨਾਂ ਨੂੰ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪੁਲਿਸ ਰਿਮਾਂਡ 'ਚ ਪਤਾ ਕਰਾਂਗੇ।
ਕਿਹੜੀ ਧਾਰਾ ਤੇ ਕਿੰਨਾ ਕੁ ਜਿਹੜਾ ਜਿਹੜਾ ਉੱਥੋਂ ਬਰਾਮਦ ਹੋਈ ਹੈ?
ਇਹ ਨਾਰਕੋਟਿਕ ਐਕਟਸ ਦੀ ਅਠਾਰਾਂ ਸੀ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ, case F I R number ਸੋਲਾਂ ਪੀ ਐਸ।